ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਖੰਨਾ ਦੇ ਨਾਲ ਜੁੜੀ ਹੋਈ ਹੈ। ਖੰਨਾ ਦੇ ਵਿੱਚ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ। ਜ਼ਿਕਰ ਖਾਸ ਹੈ ਕਿ ਇੱਕ ਰੇਲ ਦਾ ਇੰਜਨ ਯਾਤਰੀਆਂ ਵਾਲੇ ਜਿਹੜੇ ਡੱਬਿਆਂ ਦੇ ਨਾਲ ਜੁੜਿਆ ਹੁੰਦਾ, ਉਸ ਤੋਂ ਅਲੱਗ ਹੋ ਕੇ ਤਿੰਨ ਤੋਂ ਚਾਰ ਕਿਲੋਮੀਟਰ ਦੂਰੀ ਤੇ ਜਾ ਪਹੁੰਚਿਆ ਤੇ ਜਿਸ ਤੋਂ ਬਾਅਦ ਅਫੜਾ ਦਫੜੀ ਮਚ ਗਈ। ਹਜ਼ਾਰਾਂ ਹੀ ਯਾਤਰੀ ਇਸ ਰੇਲ ਗੱਡੀ ਦੇ ਵਿੱਚ ਸਵਾਰ ਸਨ। ਐਕਸਪ੍ਰੈਸ ਸੀ ਜੋ ਇਹ ਜਿਸ ਦਾ ਇਹ ਇੰਜਨ ਦੱਸਿਆ ਜਾ ਰਿਹਾ ਹੈ ਤੇ ਇਹ ਜਿਹੜੀ ਰੇਲ ਗੱਡੀ ਹੈ ਇਹ ਪਟਨਾ ਤੋਂ ਜੰਮੂ ਦੇ ਵੱਲ ਜਾ ਰਹੀ ਸੀ। ਜਦੋਂ ਰਾਹ ਦੇ ਵਿੱਚ ਜਾ ਰਹੀ ਸੀ ਤਾਂ ਉਦੋਂ ਜਿਹੜਾ ਇੰਜਨ ਹੈ ਉਹ ਜਿਹੜੇ ਡੱਬੇ ਹੈ ਉਹਨਾਂ ਤੋਂ ਅਲੱਗ ਹੋ ਜਾਂਦਾ, ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਆਪਣੇ ਆਪ ਪਹੁੰਚ ਜਾਂਦਾ, ਜਿਸ ਤੋਂ ਬਾਅਦ ਰੌਲਾ ਪੈਂਦਾ, ਸ਼ੋਰ ਸ਼ਰਾਬਾ ਹੁੰਦਾ, ਹਫੜਾ ਦਫੜੀ ਮਚਦੀ ਹੈ ਤੇ ਉੱਥੇ ਹੀ ਜਿਹੜੇ ਰੇਲਵੇ ਲਾਈਨ ਤੇ ਕਾਮੇ ਕੰਮ ਕਰ ਰਹੇ ਸਨ ਉਹਨਾਂ ਦੇ ਵੱਲੋਂ ਰੌਲਾ ਪਾਇਆ ਜਾਂਦਾ, ਡਰਾਈਵਰ ਨੂੰ ਇਸ਼ਾਰੇ ਕੀਤੇ ਜਾਂਦੇ ਆ ਤਾਂ ਉਸ ਤੋਂ ਬਾਅਦ ਇਹ ਇੰਜਨ ਨੂੰ ਰੋਕਿਆ ਗਿਆ ਤੇ ਮੁੜ ਤੋਂ ਜੋ ਰੇਲ ਦੇ ਡੱਬੇ ਸਨ ਉਹਨਾਂ ਦੇ ਨਾਲ ਜੋੜਿਆ ਗਿਆ, ਇਸ ਐਕਸਪ੍ਰੈਸ ਗੱਡੀ ਦੇ ਨਾਲ ਜੋੜਿਆ ਗਿਆ ਹੈ। ਜ਼ਿਕਰ ਖਾਸ ਹੈ ਕਿ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ। ਹਜ਼ਾਰਾਂ ਹੀ ਯਾਤਰੀ ਇਸ ਰੇਲ ਗੱਡੀ ਦੇ ਵਿੱਚ ਸਵਾਰ ਸਨ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਰੇਲ ਗੱਡੀ ਹੈ ਪਟਨਾ ਤੋਂ ਜੰਮੂ ਦੇ ਵੱਲ ਜਾ ਰਹੀ ਸੀ, ਹਜ਼ਾਰਾਂ ਹੀ ਯਾਤਰੀਆਂ ਨੂੰ ਲੈ ਕੇ ਜਾ ਰਹੀ ਸੀ ਤੇ ਜਦੋਂ ਇਹ ਕਾਰਨਾਮਾ ਵਾਪਰਦਾ ਹੈ, ਵੱਡੀ ਲਾਪਰਵਾਹੀ ਵੀ ਦੱਸੀ ਜਾ ਰਹੀ ਹੈ ਇਸ ਦੇ ਵਿੱਚ। ਹਾਲਾਂਕਿ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਕਿ ਕਿਹੜੇ ਕਾਰਨਾਂ ਕਰਕੇ ਜਿਹੜਾ ਇਹ ਇੰਜਨ ਹੈ ਉਹ ਡੱਬਿਆਂ ਤੋਂ ਵੱਖ ਹੋਇਆ, ਇਹ ਵੀ ਅਜੇ ਜਾਂਚ ਦਾ ਵਿਸ਼ਾ ਹੈ। ਜਾਂਚ ਕੀਤੀ ਜਾਵੇਗੀ, ਉਸ ਤੋਂ ਬਾਅਦ ਪੜਤਾਲ ਹੋਵੇਗੀ ਤੇ ਪਤਾ ਲੱਗੇਗਾ ਕਿ ਕਿਸ ਕਾਰਨ ਕਰਕੇ ਇਹ ਜਿਹੜਾ ਇੰਜਨ ਹੈ ਇਹ ਅਲੱਗ ਹੋਇਆ, ਕੋਈ ਲਾਪਰਵਾਹੀ ਵਰਤੀ, ਕਿਤੇ ਨਾ ਕਿਤੇ ਕੋਈ ਅਜਿਹਾ ਸਿਸਟਮ ਕਰੈਕ ਹੋਇਆ ਜਿਸ ਕਾਰਨ ਇਹ ਜਿਹੜਾ ਰੇਲ ਦਾ ਇੰਜਨ ਹੈ ਉਹ ਡੱਬਿਆਂ ਤੋਂ ਵੱਖ ਹੋ ਜਾਂਦਾ। ਹਾਲਾਂਕਿ ਜਦੋਂ ਇੰਜਨ ਤੋਂ ਡੱਬੇ ਵੱਖ ਹੋ ਜਾਂਦੇ ਨੇ ਤਾਂ ਜਿਹੜੇ ਯਾਤਰੀ ਸਵਾਰ ਸਨ ਉਹਨਾਂ ਦੇ ਵੱਲੋਂ ਸ਼ੋਰ ਮਚਾਇਆ ਜਾਂਦਾ, ਰੌਲਾ ਪਾਇਆ ਜਾਂਦਾ ਹੈ ਤੇ ਜਿਹੜੀ ਰੇਲਵੇ ਲਾਈਨ ਦੇ ਉੱਤੇ ਕਾਮੇ ਕੰਮ ਕਰ ਰਹੇ ਸਨ ਉਹਨਾਂ ਦੇ ਵੱਲੋਂ ਵੀ ਇਸ਼ਾਰੇ ਕੀਤੇ ਜਾਂਦੇ ਨੇ, ਰੌਲਾ ਪਾਇਆ ਜਾਂਦਾ, ਅਫੜਾ ਦਫੜੀ ਮਚ ਜਾਂਦੀ ਹੈ, ਜਿਸ ਤੋਂ ਬਾਅਦ ਡਰਾਈਵਰ ਨੂੰ ਪਤਾ ਲੱਗਦਾ ਤੇ ਡਰਾਈਵਰ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਸ ਇੰਜਨ ਨੂੰ ਰੋਕਦਾ ਹੈ ਤੇ ਮੁੜ ਤੋਂ ਜਿਹੜੇ ਡੱਬੇ ਨੇ ਉਹਨਾਂ ਨੂੰ ਨਾਲ ਕਨੈਕਟ ਕਰਦਾ। ਉਸ ਤੋਂ ਬਾਅਦ ਇਸ ਰੇਲ ਨੂੰ ਆਪਣੀ ਜਗ੍ਹਾ ਤੇ ਪਹੁੰਚਾਇਆ ਜਾਂਦਾ ਹੈ। ਜ਼ਿਕਰ ਖਾਸ ਹੈ ਕਿ ਇਹ ਖੰਨਾ ਦੇ ਵਿੱਚ ਵੱਡਾ ਹਾਦਸਾ ਹੋਣ ਤੋਂ ਬਚਿਆ। ਇਸ ਤੋਂ ਪਹਿਲਾਂ ਵੀ ਰੇਲਵੇ ਦੀਆਂ ਵੱਡੀਆਂ ਲਾਪਰਵਾਹੀਆਂ ਸਾਹਮਣੇ ਆਈਆਂ ਨੇ। ਕਈ ਵਾਰੀ ਅਜਿਹਾ ਨਜ਼ਰ ਆਇਆ ਕਿ ਬਿਨਾਂ ਡਰਾਈਵਰ ਤੋਂ ਹੀ ਰੇਲ ਚੱਲ ਪਈ, ਉਹ ਹਾਲਾਂਕਿ ਉਦੋਂ ਵੀ ਵੱਡਾ ਹਾਦਸਾ ਹੋਣ ਤੋਂ ਟਲ ਟਲ ਗਿਆ ਸੀ ਕਿਉਂਕਿ ਜਲੰਧਰ ਦੇ ਵਿੱਚ ਉਹ ਐਕਸੀਡੈਂਟ ਹੋ ਸਕਦਾ ਸੀ, ਪਰੰਤੂ ਉਸ ਨੂੰ ਪਿੱਛੇ ਹੀ ਰੋਕ ਲਿਆ ਗਿਆ ਸੀ, ਮੁਕੇਰੀਆਂ ਰੋਕ ਲਿਆ ਗਿਆ ਸੀ। ਪਰੰਤੂ ਹੁਣ ਇਹ ਇੱਕ ਮੁੜ ਤੋਂ ਵੱਡਾ ਹਾਦਸਾ ਹੋਣ ਤੋਂ ਬਚਾਅ ਹੋਇਆ। ਲਾਪਰਵਾਹੀ ਹੋਵੇਗੀ, ਕੀ ਹੋਵੇਗਾ, ਅਜੇ ਇਹ ਸਭ ਜਾਂਚ ਦਾ ਵਿਸ਼ਾ ਹੈ, ਪਰੰਤੂ ਜਿਹੜੇ ਯਾਤਰੀ ਨੇ ਉਹ ਸਾਰੇ ਸੁਰੱਖਿਅਤ ਦੱਸੇ ਜਾ ਰਹੇ ਨੇ।